ਤਸਵੀਰਾਂ ਨੇ ਗੁਰਦੁਆਰਾ ਟਿੱਲਾ ਬਾਬਾ ਫਰੀਦ ਦੀਆਂ, ਜਿੱਥੇ ਕਥਿਤ ਮਾਨਸਿਕ ਤੌਰ ਤੇ ਪਰੇਸ਼ਾਨ ਨੌਜਵਾਨ ਸ਼ੱਕੀ ਹਾਲਾਤ ਦੇ ਵਿੱਚ ਨੰਗੇ ਸਿਰ ਗੁਰੂ ਘਰ ਵਿੱਚ ਦਾਖਲ ਹੋਇਆ ਤੇ ਮੱਥਾ ਟੇਕਣ ਲੱਗਾ, ਲੇਕਿਨ ਮੌਕੇ ਤੇ ਮੌਜੂਦ ਸੇਵਾਦਾਰਾਂ ਨੇ ਉਕਤ ਨੌਜਵਾਨ ਨੂੰ ਫੜ ਕੇ ਪਹਿਲਾਂ ਉਸ ਦੀ ਕੁੱਟਮਾਰ ਕੀਤੀ ਤੇ ਫਿਰ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਸਾਰੀ ਘਟਨਾ ਦੀ CCTV footage ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਉਕਤ ਮੁਲਜ਼ਮ ਨੌਜਵਾਨ ਕਿਸੇ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਆਇਆ। ਗੁਰੂ ਘਰ ਦੇ ਬਾਹਰ ਉਸ ਦੇ ਮੋਟਰਸਾਈਕਲ ਦੀ ਦੂਜੇ ਮੋਟਰਸਾਈਕਲ ਨਾਲ ਟੱਕਰ ਹੋਈ। ਇਸ ਦੌਰਾਨ ਉਕਤ ਨੌਜਵਾਨ ਭੱਜਦਾ ਹੋਇਆ ਗੁਰੂ ਘਰ ਅੰਦਰ ਦਾਖਲ ਹੋ ਗਿਆ ਤੇ ਮੱਥਾ ਟੇਕਣ ਲੱਗਾ। ਨੌਜਵਾਨ ਜਿਸ ਤਰ੍ਹਾਂ ਨੰਗੇ ਸਿਰ ਭੱਜਦਾ ਹੋਇਆ ਗੁਰੂ ਘਰ ਵਿੱਚ ਦਾਖਲ ਹੋਇਆ ਤਾਂ ਮੌਕੇ ਤੇ ਮੌਜੂਦ ਸੇਵਾਦਾਰਾਂ ਨੇ ਉਸ ਨੂੰ ਤੁਰੰਤ ਫੜ ਲਿਆ ਅਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਨੌਜਵਾਨ ਦੀ ਪਹਿਚਾਣ ਮਲਕੀਤ ਸਿੰਘ ਵਜੋਂ ਹੋਈ ਹੈ, ਜੋ ਕਿ ਨਜ਼ਦੀਕੀ ਪਿੰਡ ਪੁੱਲੋਵਾਲ ਦਾ ਵਾਸੀ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰਨ ਦੀ ਗੱਲ ਆਖ ਰਹੀ ਹੈ।
ਇਹ ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ। ਬਾਹਰੋਂ ਭੱਜ ਕੇ ਅੰਦਰ ਆਇਆ, ਫਿਰ ਉਹ ਸੇਵਾਦਾਰਾਂ ਨੇ ਫੜ ਲਿਆ ਹੈਗਾ। ਤਾਂ
ਕੀ ਵਜ੍ਹਾ ਕੀ ਸੀ, ਕਿਉਂ ਫੜਿਆ ਗਿਆ ਜੀ?
ਇਹਨੇ ਜੀ ਉਹ ਜਿਹੜੀ ਆ ਪੂਰੀ ਮਰਿਆਦਾ ਨਹੀਂ ਕੀਤੀ, ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ ਜੀ। ਤੇ ਇਹਦਾ ਪਰਿਵਾਰ ਹੈਗਾ ਭੁੱਲੂ ਵਾਲੇ ਪਿੰਡ ਚ ਰਹਿੰਦਾ, ਮਲਕੀਤ ਸਿੰਘ ਦਾ ਨਾਮ ਹੈ। ਬਾਕੀ ਅਜੇ ਵੈਰੀਫਾਈ ਕਰਦੇ ਹਾਂ ਜੀ।
ਤੇ ਹੁਣ ਅਗਲੀ ਕਾਰਵਾਈ ਕੀ?
ਅਗਲੀ ਕਾਰਵਾਈ ਜੇ ਇੰਟੈਂਸ਼ਨਲੀ ਕੋਈ ਤਾਂ ਕਾਰਵਾਈ ਹੋ ਜਾਊ ਜੀ। ਸੇਵਾਦਾਰਾਂ ਨਾਲ ਗੱਲ ਕਰਦੇ ਹਾਂ, ਇੱਧਰੋਂ ਫ੍ਰੀ ਹੋ ਜਾਈਏ ਬਸ ਜੀ।